ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪਾਕਿਸਤਾਨ ਦੇ ਸ਼ਹਿਰ ਐਮਨਾਬਾਦ ਵਿੱਚ ਸਥਿਤ ਇੱਕ ਬਹੁਤ ਹੀ ਇਤਿਹਾਸਿਕ ਗੁਰਦੁਆਰੇ ਵੱਲ, ਜਿਸ ਦਾ ਨਾਂ ਹੈ ਗੁਰਦੁਆਰਾ ਸ਼੍ਰੀ ਖੂਹੀ ਸਾਹਿਬ ਭਾਈ ਲਾਲੋ ਜੀ। ਇਹ ਉਹ ਥਾਂ ਹੈ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੀ ਦੁਨੀਆ ਨੂੰ ਸੱਚ ਤੇ ਝੂਠ, ਹਲਾਲ ਤੇ ਹਰਾਮ ਦੀ ਕਮਾਈ ਦਾ ਫਰਕ ਦਿਖਾਇਆ ਸੀ। ਆਓ ਜਾਣੀਏ ਕਿਸ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਸੱਚ ਦੇ ਰਾਹ ਤੇ ਤੋਰਿਆ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਐਮਨਾਬਾਦ, ਜੋ ਕਿ ਅੱਜ ਪਾਕਿਸਤਾਨ ਦੇ ਜ਼ਿਲ੍ਹਾ ਗੁਜਰਾਂਵਾਲਾ ਵਿੱਚ ਹੈ, ਪੁਰਾਣੇ ਸਮਿਆਂ ਵਿੱਚ ਇੱਕ ਮਹੱਤਵਪੂਰਨ ਕਸਬਾ ਸੀ। ਇੱਥੇ ਵੱਡੇ ਜ਼ਿਮੀਂਦਾਰ ਤੇ ਅਧਿਕਾਰੀ ਵਸਦੇ ਸਨ। ਲੋਕਾਂ ਉੱਤੇ ਜ਼ੁਲਮ ਵੀ ਹੁੰਦੇ ਸਨ ਤੇ ਗਰੀਬ ਮਜ਼ਦੂਰ ਆਪਣੀ ਮਿਹਨਤ ਦੀ ਰੋਟੀ ਖਾਂਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪ੍ਰਚਾਰ ਯਾਤਰਾ ਦੌਰਾਨ ਇੱਥੇ ਆਏ ਤੇ ਇੱਥੇ ਹੀ ਉਹ ਭਾਈ ਲਾਲੋ ਜੀ ਦੇ ਘਰ ਟਿਕੇ। ਭਾਈ ਲਾਲੋ ਜੀ ਇੱਕ ਸਧਾਰਨ, ਇਮਾਨਦਾਰ ਤੇ ਗਰੀਬ ਤਰਖਾਣ ਸਨ। ਆਪਣੇ ਹੱਥਾਂ ਦੀ ਮਿਹਨਤ ਨਾਲ ਕਮਾਈ ਕਰਦੇ ਤੇ ਆਪਣਾ ਘਰ ਚਲਾਉਂਦੇ। ਘਰ ਵਿੱਚ ਸੁੱਖ ਸਹੂਲਤ ਘੱਟ ਸੀ, ਪਰ ਦਿਲ ਵਿੱਚ ਸੱਚਾਈ ਤੇ ਪ੍ਰਭੂ ਪ੍ਰੇਮ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੀ ਸਾਦਗੀ, ਪਿਆਰ ਤੇ ਸੱਚੀ ਕਮਾਈ ਬਹੁਤ ਪਸੰਦ ਆਈ। ਇਸ ਲਈ ਗੁਰੂ ਸਾਹਿਬ ਉਹਨਾਂ ਦੇ ਘਰ ਹੀ ਟਿਕੇ ਰਹੇ ਤੇ ਉੱਥੇ ਹੀ ਉਹ ਖੂਹੀ ਵੀ ਸੀ ਜਿੱਥੇ ਅੱਜ ਗੁਰਦੁਆਰਾ ਸਥਾਪਿਤ ਹੈ। ਸੰਗਤ ਜੀ, ਐਮਨਾਬਾਦ ਵਿੱਚ ਹੀ ਇੱਕ ਹੋਰ ਵਿਅਕਤੀ ਸੀ ਮਲਕ ਭਾਗੋ। ਉਹ ਅਮੀਰ ਜ਼ਿਮੀਂਦਾਰ ਸੀ ਤੇ ਸ਼ਹਿਰ ਦਾ ਹਕੂਮਤੀ ਅਧਿਕਾਰੀ ਸੀ। ਗਰੀਬਾਂ ਉੱਤੇ ਟੈਕਸ ਵਸੂਲਦਾ ਸੀ, ਲੋਕਾਂ ਦਾ ਖੂਨ ਚੂਸਦਾ ਸੀ। ਗੁਰੂ ਨਾਨਕ ਸਾਹਿਬ ਦੀ ਆਮਦ ਦੀ ਖਬਰ ਸੁਣ ਕੇ ਉਸਨੇ ਇੱਕ ਵੱਡਾ ਸ਼ਾਹੀ ਭੰਡਾਰਾ ਰੱਖਿਆ, ਕਿਉਂਕਿ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦਿਖਾਉਣਾ ਚਾਹੁੰਦਾ ਸੀ ਕਿ ਉਹ ਕਿੰਨਾ ਦਾਨੀ ਪੁਰਖ ਹੈ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਜਾਣੀ ਜਾਣ ਸਨ ਤੇ ਉਹਨਾਂ ਨੂੰ ਪਤਾ ਹੀ ਸੀ ਕਿ ਮਲਕ ਭਾਗੋ ਸੱਚ ਦੀ ਨਹੀਂ ਬਲਕਿ ਹਰਾਮ ਦੀ ਰੋਟੀ ਖਾਂਦਾ ਹੈ। ਜਦ ਗੁਰੂ ਸਾਹਿਬ ਨੇ ਉਹ ਸੱਦਾ ਮਨਜ਼ੂਰ ਨਾ ਕੀਤਾ ਤਾਂ ਭਾਈ ਲਾਲੋ ਜੀ ਦੇ ਘਰ ਰਹਿਣਾ ਪਸੰਦ ਕੀਤਾ। ਮਲਕ ਭਾਗੋ ਗੁੱਸੇ ਵਿੱਚ ਆ ਗਿਆ। ਉਸਨੇ ਜ਼ਬਰਦਸਤੀ ਗੁਰੂ ਜੀ ਨੂੰ ਆਪਣੇ ਭੰਡਾਰੇ ਵਿੱਚ ਬੁਲਾਇਆ ਤੇ ਪੁੱਛਿਆ, ਤੁਸੀਂ ਮੇਰੀਆਂ ਸ਼ਾਹੀ ਰੋਟੀਆਂ ਕਿਉਂ ਛੱਡ ਦਿੱਤੀਆਂ ਤੇ ਇੱਕ ਗਰੀਬ ਦੀ ਸੁੱਕੀ ਰੋਟੀ ਕਿਉਂ ਖਾਂਦੇ ਹੋ? ਤਦ ਗੁਰੂ ਨਾਨਕ ਸਾਹਿਬ ਨੇ ਉਹ ਇਤਿਹਾਸਿਕ ਘਟਨਾ ਕਰਾਈ। ਇੱਕ ਹੱਥ ਵਿੱਚ ਭਾਈ ਲਾਲੋ ਦੀ ਸੁੱਕੀ ਰੋਟੀ ਫੜੀ, ਦੂਜੇ ਪਾਸੇ ਮਲਕ ਭਾਗੋ ਦੇ ਸ਼ਾਹੀ ਪਕਵਾਨ।
ਮਲਕ ਭਾਗੋ, ਤੇਰੀ ਇਸ ਹਰਾਮ ਦੀ ਰੋਟੀ ਦੇ ਨਾਲੋਂ ਭਾਈ ਲਾਲੋ ਦੀ ਸੁੱਕੀ ਕੋਦਰੇ ਦੀ ਰੋਟੀ ਹੀ ਬਹੁਤ ਚੰਗੀ ਹੈ। ਇਸ ਤੋਂ ਇਲਾਵਾ ਲਾਲੋ ਦੀ ਰੋਟੀ ਵਿੱਚੋਂ ਦੁੱਧ ਟਪਕਿਆ ਤੇ ਭਾਗੋ ਦੇ ਪਕਵਾਨ ਵਿੱਚੋਂ ਖੂਨ ਵਗਿਆ। ਸਾਰੀ ਸਭਾ ਹੈਰਾਨ ਰਹਿ ਗਈ। ਗੁਰੂ ਜੀ ਨੇ ਸਮਝਾਇਆ, ਇਹ ਲਾਲੋ ਦੀ ਰੋਟੀ ਹੈ ਸੱਚ ਤੇ ਮਿਹਨਤ ਨਾਲ ਕਮਾਈ ਹੋਈ, ਤੇ ਇਹ ਭਾਗੋ ਦੀ ਰੋਟੀ ਹੈ ਲੋਕਾਂ ਦਾ ਖੂਨ ਚੂਸ ਕੇ ਇਕੱਠੀ ਕੀਤੀ ਦੌਲਤ ਨਾਲ ਬਣੀ ਹੋਈ। ਸੰਗਤ ਜੀ, ਜਦ ਉੱਨੀ ਸੌ ਸੰਤਾਲੀ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਹੋਈ, ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਪਾਕਿਸਤਾਨ ਪਾਸੇ ਰਹਿ ਗਏ। ਗੁਰਦੁਆਰਾ ਖੂਹੀ ਭਾਈ ਲਾਲੋ ਜੀ ਵੀ ਇੱਥੇ ਹੀ ਰਹਿ ਗਿਆ। ਕਈ ਸਾਲਾਂ ਤੱਕ ਇਸ ਦੀ ਦੇਖਭਾਲ ਨਹੀਂ ਹੋਈ, ਪਰ ਅੱਜ ਵੀ ਪਾਕਿਸਤਾਨ ਵਿੱਚ ਰਹਿੰਦੇ ਕੁਝ ਲੋਕਾਂ ਨੇ ਇਸ ਨੂੰ ਸੰਭਾਲਿਆ ਹੈ। ਹਰ ਸਾਲ ਭਾਰਤ ਤੋਂ ਵੀ ਸਿੱਖ ਜਥੇ ਉੱਥੇ ਦਰਸ਼ਨ ਕਰਨ ਲਈ ਜਾਂਦੇ ਹਨ। ਅੱਜ ਗੁਰਦੁਆਰਾ ਸ਼੍ਰੀ ਖੂਹੀ ਸਾਹਿਬ ਭਾਈ ਲਾਲੋ ਜੀ ਇੱਕ ਇਤਿਹਾਸਿਕ ਧਰੋਹਰ ਵਜੋਂ ਮੌਜੂਦ ਹੈ। ਉੱਥੇ ਉਹ ਪਵਿੱਤਰ ਖੂਹੀ ਹੈ ਜਿਸ ਨਾਲ ਇਹ ਜਗ੍ਹਾ ਜੁੜੀ ਹੋਈ ਹੈ। ਸੰਗਤਾਂ ਉੱਥੇ ਅਰਦਾਸ ਕਰਦੀਆਂ ਹਨ ਤੇ ਇਸ ਘਟਨਾ ਨੂੰ ਯਾਦ ਕਰਦੀਆਂ ਹਨ। ਗੁਰਦੁਆਰੇ ਦੀ ਇਮਾਰਤ ਭਾਵੇਂ ਸਧਾਰਨ ਹੈ, ਪਰ ਇਸ ਦੀ ਮਹੱਤਤਾ ਬੇਮਿਸਾਲ ਹੈ। ਇਹ ਸਿਰਫ ਇੱਕ ਇਤਿਹਾਸਿਕ ਕਹਾਣੀ ਹੀ ਨਹੀਂ, ਇਹ ਸਾਡੀ ਰੋਜ਼ਾਨਾ ਜ਼ਿੰਦਗੀ ਲਈ ਵੀ ਰਾਹ ਦਿਖਾਊ ਹੈ। ਹਮੇਸ਼ਾ ਮਿਹਨਤ ਦੀ ਕਮਾਈ ਕਰੋ, ਚਾਹੇ ਸੁੱਕੀ ਰੋਟੀ ਹੋਵੇ, ਪਰ ਇਮਾਨਦਾਰੀ ਨਾਲ ਹੋਵੇ। ਹਰਾਮ ਦੀ ਕਮਾਈ ਨਾਲ ਬਣੀ ਦੌਲਤ ਕਦੇ ਸੁੱਖ ਨਹੀਂ ਦੇ ਸਕਦੀ। ਸਿੱਖ ਧਰਮ ਦਾ ਮੂਲ ਹੈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤਾਂ ਸੰਗਤ ਜੀ, ਇਹ ਸੀ ਗੁਰਦੁਆਰਾ ਸ਼੍ਰੀ ਖੂਹੀ ਭਾਈ ਲਾਲੋ ਜੀ ਐਮਨਾਬਾਦ ਬਾਰੇ ਇਤਿਹਾਸ। ਗੁਰੂ ਨਾਨਕ ਦੇਵ ਜੀ ਨੇ ਇੱਥੇ ਸਾਨੂੰ ਉਹ ਅਮੋਲਕ ਸਿੱਖਿਆ ਦਿੱਤੀ ਕਿ ਰੋਟੀ ਚਾਹੇ ਸੁੱਕੀ ਹੋਵੇ ਪਰ ਸੱਚੀ ਹੋਵੇ। ਅਸੀਂ ਅਰਦਾਸ ਕਰੀਏ ਕਿ ਸਾਨੂੰ ਵੀ ਮਿਹਨਤ ਤੇ ਸੱਚ ਦੇ ਰਾਹੀਂ ਜੀਵਨ ਜਿਉਣ ਦੀ ਤਾਕਤ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।